हाँ मिलना ही अगर मैं मिलना ही ਦੇ ਘੋੜੇ ਮਾਰ ਕੋਲ ਤਾਂ ਜੀ ਉਹ ਸਾਰੇ ਗੱਲ ਨੇ ਠੀਕ ਹੈ ਜੀ ਠੀਕ ਹੈ ਚਲੋ ਕਰੋ ਜੀ ਪਕੜਾ ਵਜੀ ਆ ਕਰੋ ਪਾਉ ਪਾਉ ਤੇ ਪਰ ਆਪਣੀ ਪਾਰਟੀਆਂ ਨੂੰ ਸਨਮਾਨ ਕਰਦੇ ਵੀ ਰਹੋ ਅਸੀਂ ਮਨਜੀਤ ਸਿੰਘ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਇਹ ਸਾਡੇ ਪਿੰਡ ਚੋਂ 50 ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚਾਇਤ ਕੌਣ ਨੂੰ ਚੁਣਨਾ ਆ ਜਿਹੜਾ ਕੁਸ਼ ਪਿੰਡ ਵਾਸਤੇ ਕਰੇਗਾ ਕਿਉਂ ਪਹਿਲਾ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ ਸਾਢੇ 1 300 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਗਰਦਾਸਪੁਰ ਜ਼ਿਲ੍ਹੇ ਦਾ ਟਾਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾ ਚੱਲਦੀਆਂ ਰਹੀਆਂ ਬਾਕੀ ਥੋੜਾ ਥੋੜਾ ਕਰਦੇ ਆ ਕਰਦੇ ਆ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ ਜੋ ਕਿ ਕਹਿੰਦੇ ਆ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਸ਼ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ ਇਹ ਪਿੰਡ ਦੀ ਸਿੰਘ ਸਭਾ 2 3 ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੱਕਿਆ ਸੀ ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ ਵਾਧੀ ਘਟਦੀ 5 ਲੱਖ 50 ਲੱਖ 51 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ ਪਰ ਫਿਰ ਵੀ ਫਾਈਨਲ ਨਹੀਂ ਹੋਇਆ ਕੱਲ 10 ਵਜੇ ਤੱਕ ਟਾਈਮ ਆ ਜੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ ਇਹ ਜਿਹੜਾ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਵੱਲੋਂ ਲੜ ਰਹੇ ਆ ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ ਬੀਜੇਪੀ ਦਾ ਨਾਂ ਆ ਬੀਜੇਪੀ ਕੰਮ ਕਰਦੀ ਆ ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲਗਿਲ ਨਹੀਂ ਦੇ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਪਰਿਵਾਰ ਚ ਵੀ ਹੁੰਦੀਆਂ ਪਰ ਉਹਦੇ ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਜੀ ਵਾਹੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉੱਥੋਂ ਤਾਂ ਵੀ ਜਾ ਸਕਦੇ ਆ ਜਿੰਨਾ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ ਇਹ ਪਿੰਡ ਦੀ ਕਮੇਟੀ ਬਣੂਗੀ 6 ਮੈਂਬਰੀ ਕਮੇਟੀ ਬਣੂਗੀ ਜਿੱਥੇ ਉਚਾਏਗੀ ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ ਜਿਹੜਾ ਜੇ ਫਾਈਨਲ ਕੱਲ ਦਾ ਟਾਈਮ ਹੈ 9 ਵਜੇ ਤੱਕ ਆਵਾਜ਼ ਲਿਕਣੀ ਆ ਉਸ ਤੋਂ ਬਾਅਦ ਹੀ ਹੋਏਗਾ ਓਕੇ ਅਸੀਂ ਬਾਹਰੋਂ ਲੈਣੀ ਹੀ ਨਹੀਂ ਹੁਣ ਮੰਤਰੀਆਂ ਨੂੰ ਵੀ ਤਾਂ ਦੇਣਾ ਹੀ ਆ ਲੋਕਾਂ ਕਿਸੇ ਨੇ 10 ਲੱਖ ਦੇ ਕੇ ਕਾਗਜ਼ ਕਰਾਉਣੇ ਆ ਓਕੇ ਕਿਸੇ ਨੇ 5 ਲੱਖ ਦੇਣਾ ਤੇ ਦੋਨੋਂ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ ਇਸ ਕਰਕੇ ਅਹੀਂ ਛੇਤੀ ਦਾ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਜੋ ਹੋਏਗਾ ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ ਹੋਰ ਦੇ ਸਕਨੇ ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ ਖੁੱਲੇ ਟਾਈਮ ਮ ਖੁੱਲਾ ਚੈਲੰਜ ਆ ਕੱਲ ਨੂੰ ਜੇ ਜਿਹੜੀ ਮੁਕੇਗੀ ਜਿਹਨੇ ਲਈ ਮੁਕੇਗੀ ਉਹਦੇ ਚ ਇਹ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ ਬੀਜੇਪੀ ਦਾ ਹੀ ਸਰਪੰਚ ਸਾਰਾ ਕੁਝ ਆਪਾਂ ਇੱਕ ਜੁਟ ਹੋ ਕੇ ਬਾਕੀ ਇੱਕ ਪਿੰਡ ਜਿੱਥੇ ਮਰਜੀ ਪੈਸੇ ਲਵਾ ਸਕਦੇ ਆ ਚਾਹ ਹੌਸਲਾ ਕਰਕੇ ਚਾਹ ਪੀ ਕੇ ਸਵੇਰ ਵਾਲੀ ਜਿਹੜੀ ਸੁਖਤੇ ਚਾਹ ਦੀ ਆ ਨੰਬਰ ਦੀ ਉਹ ਸਾਰਾਂ ਕੱਠਾਂ ਬੀਤੀ ਸੀ ਉਦੋਂ ਆਵਾਜ਼ ਆਉਣ ਦਾ ਕਿਸੇ ਮਾਰੀ ਮਾਰੀ ਗੁਰਦੁਆਰੇ ਵੀ ਇਹ ਹੋਏਗਾ ਉਹ ਹੋਏਗਾ ਉਦੋਂ ਤੇ ਗਰਮ ਹੁੰਦੀ ਹੁੰਦੀ ਜਿਵੇਂ ਉਹਦੀ ਲਛੀ ਪੁੱਤ ਨੂੰ ਸ਼ੇਰ ਬਣਾ ਦਿੰਦੀ ਪੱਕੀ ਗੱਲ ਜੀ ਆਹ ਸਮਝਣਾ ਥੋੜਾ ਜਦ ਮੈਂ ਆਪ ਹੀ ਬਣਾ ਨਹੀਂ ਮੁਰਕੇ ਮੈਂ ਕਾਂਹੇ ਛੜਦਾ ਮੈਂ ਮੇਰੇ ਕੋਲ ਪਹੁੰਚ ਨਹੀਂ ਜਾਂਦਾ ਹੁਣ ਤੁਸੀਂ ਪਹਿਲੀ 50 ਲੱਖ ਦੀ ਸੀ ਅੱਛਾ ਉਹਦੇ ਉੱਥੇ ਛੱਪੜ ਹਾਂਜੀ ਸਿੱਧੀ ਜੀ ਗੱਲ ਆ ਛੱਪੜ ਆ ਕੱਲਾ ਛੇਕ ਰਾਂ ਕੋਈ ਚੰਗਾ ਚੰਗਾ ਫਰੰਟ ਵੇਚ ਲਿਆ ਬਾਕੀ ਨਹੀਂਦਾ ਉਹਦੇ ਬਜਾਏ ਪੰਚਾਇਤ ਦੀ ਪਾਲੀ 8 ਕਿੱਲੇ ਵਿਰੋਧੀ ਧੜੇ ਤੋਂ ਆਈ ਏ ਉਹਨੇ ਗੈਣੇ ਇਹ ਆਖੀ ਜਦ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਂਦਾ ਮੈਂ ਪਾਣੀ ਪਾਉਂਦਾ ਪਾਣੀ ਪੁੜੀ ਨਹੀਂ ਪਾਉਂਦਾ ਪਾਣੀ 8 ਕਿੱਲੇ ਦਾ ਪੰਚਾਇਤ ਚ ਪੈਂਦਾ ਇਹ ਤੇ ਕਿੱਲੇ ਦਾ ਕੋਈ ਨਹੀਂ ਆ ਗਾਂ ਪਿੰਡ ਤੋਂ ਬੰਡਿਆ ਸਾਰਾ ਉਹਦੀ ਗੱਲ ਕਰਕੇ ਤੇ ਉਹ ਕਹਿ ਮੇਰਾ 50 ਲੱਖ ਦਾ ਕਿੱਲਾ ਆ। ਉਹ ਕਿੱਲੇ ਕਿੱਲੇ ਦੇ ਛੱਡੇ ਆ ਕਿੱਲੇ ਦੀ ਬੋਲੀ ਨਹੀਂ। ਚੈੱਕ ਬੁੱਕ ਤੇ ਬੋਲੀ ਆ। ਇਹਦਾ 50 ਲੱਖ ਦਾ ਸਾਡਾ 55 ਲੱਖ ਆ। ਉਹ 50 ਲੱਖ ਦੀ ਆਵਾਜ਼ ਮੇਰੀ ਗਈ ਕੋਰ ਦਾ ਸਰ। ਫਿਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜ ਸਤੰਮਿਆਂ ਨੇ 60 ਲੱਖ ਦੀ ਕੀਤੀ। ਮੈਂ ਕਿਹਾ ਹੁਣ ਅਜੇ ਤਮੇਰੇ ਆ। 65 ਦੀ ਮੈਂ ਕਰਤੀ। ਉਹ ਦੋ ਗਾਂ ਖਲੋਖ ਲਾ ਗਏ ਫਿਰ ਟਾਈਮ ਰੱਖਿਆ ਇੱਕ ਵੇ ਦਾ ਢੇੜੋ ਇਹਦਾ। ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ। ਉਹ ਤਾਂ ਗਏ ਪੇਪਰ ਦੇਣ। ਆਪਾਂ ਕਦੋਂ ਗਏ ਸਾਰੇ ਲੀਡਰਾਂ ਕੋਲ ਬੱਦੇ ਫਿਰਦੇ ਤੇ ਕੱਲ ਦਾ ਟਾਈਮ ਰੱਖਿਆ 8 9 ਵਜੇ ਕਿੰਨੇ ਵਜੇ ਕੀ ਕਰਦੇ ਆ ਕੀ ਨਹੀਂ ਕਰਦੇ ਇਥੋਂ ਤੁਰਦੇ ਨਾ ਗਾਂ ਕਿ ਫਿਰ ਜ਼ੀਰੋ ਤੋਂ ਤੁਰਦੇ ਸੀ ਠੀਕ ਹਾਂ ਇਹ ਵੀ ਕੋਈ ਮਤਲਬ ਨਹੀਂ ਕਈਆਂ ਰਾਤ ਨੂੰ ਉਹ ਵੰਦੀਆਂ ਨਹੀਂ ਆਉਂਦੀਆਂ ਇਹ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ ਤੇ ਜਿਵੇਂ ਜਿਵੇਂ ਚੋਂ ਨਵਟਾਂ ਦੇ ਜਿਵੇਂ ਅਸੀਂ ਸਰਕਾਰ ਦੇ ਘਰ ਤੇ ਪਾਈ ਜਣੇ ਸਾਡੇ ਉਥੋਂ ਪੰਚਾਇਤਾਂ ਹੀ ਜਣੇ ਠੀਕ ਔਰ ਇਨ ਚੈੱਕ ਧੰਨਵਾਦ ਜਾਣ ਕੇ ਚੈੱਕ ਪੇਮੈਂਟ ਚੈੱਕ